ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਅ, ਕਹਿ ਲਓ ਅਲੱਗ ਜਿਹੇ ਇਤਿਹਾਸਿਕ ਬਿਰਤਾਂਤ ਦੀ ਪੜਚੋਲ ਕਰਨ ਜਾ ਰਹੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਸਾਡਾ ਮਕਸਦ ਅੱਜ ਸਿਰਫ ਇਸ ਸਰੋਤ ਵਿੱਚ ਦਿੱਤੇ ਦਾਅਵਿਆਂ ਨੂੰ ਸਮਝਣਾ ਹੈ, ਜਿਵੇਂ ਉਹਨਾਂ ਦੀ ਵੰਸ਼ ਪਰੰਪਰਾ, ਇਤਿਹਾਸ, ਨਾਮਕਰਨ ਬਾਰੇ ਜੋ ਗੱਲਾਂ ਨੇ।
ਹਾਂ, ਇਹ ਸਪਸ਼ਟ ਕਰਨਾ ਜ਼ਰੂਰੀ ਹੈ ਕਿ ਅਸੀਂ ਸਿਰਫ ਇਸ ਸਰੋਤ 'ਚ ਜੋ ਹੈ ਉਸ ਤੇ ਹੀ ਗੱਲ ਕਰਾਂਗੇ, ਇਸ ਨੂੰ ਸਹੀ ਜਾਂ ਗਲਤ ਨਹੀਂ ਠਹਿਰਾ ਰਹੇ।
ਬਿਲਕੁਲ।
ਸਭ ਤੋਂ ਪਹਿਲਾਂ ਸਰੋਤ ਇੱਕ ਬਹੁਤ ਵੱਡਾ ਦਾਅਵਾ ਕਰਦਾ ਹੈ ਖੱਤਰੀ ਵੰਸ਼ ਨਾਲ ਸੰਬੰਧ ਹੋਣ ਦਾ।
ਅੱਛਾ।
ਹਾਂ ਜੀ, ਵੀਡੀਓ 'ਚ ਵਿਕੀਪੀਡੀਆ ਦਾ ਹਵਾਲਾ ਦੇ ਕੇ ਕਿਹਾ ਗਿਆ ਹੈ ਕਿ ਜਿਨ੍ਹਾਂ ਨੂੰ ਅੱਜ ਚਮਾਰ ਕਿਹਾ ਜਾਂਦਾ ਹੈ, ਉਹ ਅਸਲ ਵਿੱਚ ਚੰਵਰਵੰਸ਼ੀ ਖੱਤਰੀ ਸਨ।
ਹਾਂਜੀ, ਇਹ ਗੱਲ ਕਾਫੀ ਮਤਲਬ ਧਿਆਨ ਖਿੱਚਣ ਵਾਲੀ ਹੈ। ਸਰੋਤ ਅੱਗੇ ਇਹ ਵੀ ਕਹਿੰਦਾ ਹੈ ਕਿ ਚਮਾਰ ਨਾਮ ਉਹਨਾਂ ਨੂੰ ਮੁਗਲਾਂ ਨੇ ਦਿੱਤਾ ਸੀ।
ਅੱਛਾ, ਤੇ ਕਾਰਨ?
ਕਾਰਨ ਇਹ ਦੱਸਿਆ ਗਿਆ ਹੈ ਕਿ ਉਹਨਾਂ ਨੇ ਕਥਿਤ ਤੌਰ ਤੇ ਇਸਲਾਮ ਕਬੂਲ ਕਰਨ ਤੋਂ ਨਾ ਕਰ ਦਿੱਤੀ ਸੀ।
ਯਾਨੀ ਸਰੋਤ ਕਹਿ ਰਿਹਾ ਹੈ ਕਿ ਧਰਮ ਬਦਲਣ ਦੀ ਬਜਾਏ ਉਹਨਾਂ ਨੇ ਕਿਹਾ ਕਿ ਅਸੀਂ ਪਸ਼ੂਆਂ ਦੀ ਖਲ ਦਾ ਕੰਮ ਕਰ ਲਵਾਂਗੇ।
ਹਾਂ, ਸਰੋਤ ਇਸ ਨੂੰ ਇਸੇ ਤਰ੍ਹਾਂ ਪੇਸ਼ ਕਰਦਾ ਹੈ। ਇੱਕ ਤਰ੍ਹਾਂ ਦਾ ਵਿਰੋਧ ਸੀ ਇਹ।
ਜੇ ਸਰੋਤ ਦੀ ਮੰਨੀਏ ਤਾਂ ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਇਸ ਗੱਲ ਨੂੰ ਹੋਰ ਪੱਕਾ ਕਰਨ ਲਈ ਸਰੋਤ ਕੁਝ ਹਵਾਲੇ ਵੀ ਦਿੰਦਾ ਹੈ।
ਜਿਵੇਂ?
ਜਿਵੇਂ ਕਿ ਡਾਕਟਰ ਅੰਬੇਡਕਰ ਟਾਈਮਜ਼ ਦੀ ਇੱਕ ਰਿਪੋਰਟ ਦਾ ਜ਼ਿਕਰ ਹੈ ਤੇ ਇੰਡੀਆ ਸਪੀਕਸ ਦਿੱਲੀ ਦੀ ਇੱਕ ਅੰਗਰੇਜ਼ੀ ਰਿਪੋਰਟ ਦਾ ਵੀ।
ਅੱਛਾ।
ਇਹਨਾਂ ਵਿੱਚ ਵੀ ਕਥਿਤ ਤੌਰ ਤੇ ਇਹੀ ਕਿਹਾ ਗਿਆ ਹੈ ਕਿ ਇਹ ਲੋਕ ਮੂਲ ਰੂਪ ਵਿੱਚ ਖੱਤਰੀ ਸਨ।
ਸਰੋਤ ਵਿੱਚ ਇਹ ਵੀ ਹੈ ਕਿ ਸਮੇਂ ਨਾਲ ਇਹਨਾਂ ਕਥਿਤ ਚੰਵਰ ਵੰਸ਼ੀ ਖੱਤਰੀਆਂ ਨੇ ਅ, ਚਮੜੇ ਦਾ ਕੰਮ ਛੱਡ ਕੇ ਖੇਤੀਬਾੜੀ ਅਪਣਾ ਲਈ।
ਹਾਂ, ਤੇ ਅੱਜ ਕੱਲ੍ਹ ਉਹਨਾਂ ਨੂੰ ਹੋਰ ਨਾਵਾਂ ਨਾਲ ਵੀ ਜਾਣਿਆ ਜਾਂਦਾ ਹੈ, ਜਿਵੇਂ ਅਹੀਰਵਾਰ ਤੇ ਜਾਟਵ।
ਹਾਂ, ਜਾਟਵ ਨੂੰ ਉਪਜਾਤੀ ਦੱਸਿਆ ਗਿਆ ਹੈ।
ਬਿਲਕੁਲ, ਤੇ ਸਰੋਤ ਇਹਨਾਂ ਨੂੰ ਸੂਰਿਆਵੰਸ਼ੀ ਖੱਤਰੀਆਂ ਦੇ ਚੰਵਰ ਵੰਸ਼ ਵਿੱਚੋਂ ਦੱਸਦਾ ਹੈ।
ਤਾਂ ਮੋਟੀ ਜਿਹੀ ਗੱਲ ਇਹ ਹੈ ਕਿ ਪਹਿਲਾ ਦਾਅਵਾ ਹੈ ਖੱਤਰੀ ਮੂਲ ਦਾ ਤੇ ਚਮਾਰ ਨਾਮ ਮੁਗਲ ਕਾਲ ਵਿੱਚ ਧਾਰਮਿਕ ਵਿਰੋਧ ਕਰਕੇ ਪਿਆ।
ਹਾਂਜੀ, ਸਰੋਤ ਇਸ ਪਛਾਣ ਨੂੰ ਇੱਕ ਬਿਲਕੁਲ ਵੱਖਰੇ ਇਤਿਹਾਸਕ ਢਾਂਚੇ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹੈ।
ਪਰ ਗੱਲ ਇੱਥੇ ਹੀ ਨਹੀਂ ਮੁੱਕਦੀ ਹੈ ਨਾ, ਸਰੋਤ ਹੋਰ ਅੱਗੇ ਜਾਂਦਾ ਹੈ।
ਹਾਂ, ਇੱਕ ਹੋਰ ਵੈਬਸਾਈਟ ਦਾ ਜ਼ਿਕਰ ਆਉਂਦਾ ਹੈ, ਬਹੁਜਨ ਇੰਡੀਆ ਚੌਵੀ ਨਿਊਜ਼।
ਅੱਛਾ, ਇਹ ਦਲਿਤ ਮੁੱਦਿਆਂ ਤੇ ਕੇਂਦਰਿਤ ਹੈ।
ਸਰੋਤ ਮੁਤਾਬਿਕ।
ਜੀ, ਤੇ ਇਸ ਵੈਬਸਾਈਟ ਦੇ ਹਵਾਲੇ ਨਾਲ ਸਰੋਤ ਇਹ ਕਹਿੰਦਾ ਹੈ ਕਿ ਭਾਵੇਂ ਚਮਾਰ ਸ਼ਬਦ ਬਾਅਦ ਵਿੱਚ ਚਮੜੇ ਦੇ ਕੰਮ ਨਾਲ ਜੁੜ ਗਿਆ, ਪਰ ਅਸਲ ਵਿੱਚ ਇਹ ਕੋਈ ਜਾਤੀ ਨਹੀਂ ਸੀ, ਸਗੋਂ ਚੰਮਰ ਵੰਸ਼ ਇੱਕ ਪੂਰਾ ਸ਼ਾਹੀ ਖਾਨਦਾਨ ਸੀ, ਇੱਕ ਪੂਰਾ ਰਾਜਵੰਸ਼।
ਹੂੰ
ਸੱਚੀ, ਇਹ ਤਾਂ ਬਹੁਤ ਹੀ ਵੱਡਾ ਦਾਅਵਾ ਹੈ।
ਹਾਂਜੀ, ਵੱਡਾ ਦਾਅਵਾ ਹੈ, ਤੇ ਸਿਰਫ ਭਾਰਤ ਤੱਕ ਹੀ ਨਹੀਂ।
ਅੱਛਾ।
ਸਰੋਤ ਦਾਅਵਾ ਕਰਦਾ ਹੈ ਕਿ ਇਸ ਚੰਬਰ ਵੰਸ਼ ਦਾ ਰਾਜ ਮੱਧ ਏਸ਼ੀਆ ਤੱਕ ਫੈਲਿਆ ਸੀ, ਸਿੰਧੂ ਨਦੀ ਦੇ ਆਰ-ਪਾਰ।
ਸਿੰਧੂ ਦੇ ਆਰ-ਪਾਰ ਮੱਧ ਏਸ਼ੀਆ ਤੱਕ?
ਜੀ, ਇੰਨਾ ਹੀ ਨਹੀਂ, ਇਹ ਵੀ ਕਿਹਾ ਗਿਆ ਹੈ ਕਿ ਇਹ ਵੰਸ਼ ਭਾਰਤ ਤੋਂ ਈਰਾਨ ਤੇ ਹੋਰ ਮੱਧ ਏਸ਼ੀਆਈ ਦੇਸ਼ਾਂ ਨੂੰ ਮਿੱਠਾ ਪਾਣੀ ਪਹੁੰਚਾਉਂਦਾ ਸੀ।
ਪਾਣੀ?
ਇਹ ਕਿਵੇਂ ਸੰਭਵ ਹੋ ਸਕਦਾ ਉਸ ਜ਼ਮਾਨੇ 'ਚ?
ਦੇਖੋ, ਇਹ ਸਰੋਤ ਦਾ ਦਾਅਵਾ ਹੈ। ਜੇ ਇਹ ਸੱਚ ਹੈ ਤਾਂ ਉਸ ਵੇਲੇ ਦੀ ਬਹੁਤ ਉੱਨਤ ਇੰਜੀਨੀਅਰਿੰਗ ਤੇ ਪ੍ਰਬੰਧਨ ਦੀ ਗੱਲ ਹੋਵੇਗੀ।
ਹਾਂ, ਬਿਲਕੁਲ। ਤੇ ਰਾਜਨੀਤਿਕ ਸ਼ਕਤੀ ਦੇ ਨਾਲ-ਨਾਲ ਗਿਆਨ ਵਿਗਿਆਨ ਦਾ ਵੀ ਜ਼ਿਕਰ ਹੈ।
ਹਾਂਜੀ, ਸਰੋਤ ਮੁਤਾਬਿਕ ਇਸ ਵੰਸ਼ ਦੇ ਲੋਕ ਗਣਿਤ, ਵਿਗਿਆਨ, ਭਵਨ ਨਿਰਮਾਣ, ਸਿੱਖਿਆ, ਧਰਮ, ਇੱਥੋਂ ਤੱਕ ਕਿ ਮੈਡੀਸਨ ਯਾਨੀ ਚਿਕਿਤਸਾ ਸ਼ਾਸਤਰ ਵਿੱਚ ਵੀ ਮਾਹਿਰ ਸਨ।
ਵਾਹ! ਤੇ ਸਿੰਧੂ ਘਾਟੀ ਨਾਲ ਵੀ ਕੋਈ ਕਨੈਕਸ਼ਨ ਜੋੜਿਆ ਗਿਆ?
ਹਾਂ, ਇੱਕ ਅੰਦਾਜ਼ਾ ਲਗਾਇਆ ਗਿਆ ਹੈ। ਸਰੋਤ ਕਹਿੰਦਾ ਹੈ ਕਿ ਸ਼ਾਇਦ ਉੱਥੇ ਮਿਲੀ ਲਿਪੀ ਇਸੇ ਚੰਬਰ ਵੰਸ਼ ਦੀ ਮੁੱਖ ਲਿਪੀ ਹੋਵੇ।
ਸ਼ਾਇਦ।
ਹਾਂ ਹਾਂ ਇਹ ਸਪਸ਼ਟ ਕੀਤਾ ਹੈ ਕਿ ਇਸ ਦੀ ਪੂਰੀ ਖੋਜ ਹੋਣੀ ਬਾਕੀ ਹੈ। ਇਹ ਥੋੜਾ ਦੂਰ ਦਾ ਵਿਚਾਰ ਲੱਗਦਾ ਹੈ, ਪਰ ਸਰੋਤ ਨੇ ਜ਼ਿਕਰ ਕੀਤਾ ਹੈ।
ਪਰ ਫੇਰ ਸਰੋਤ ਇੱਕ ਬਿਲਕੁਲ ਉਲਟ ਤਸਵੀਰ ਵੀ ਦਿਖਾਉਂਦਾ ਹੈ ਨਾ?
ਹਾਂ, ਬਿਲਕੁਲ। ਉਹ ਦੱਸਦਾ ਹੈ ਕਿ ਅੱਜ ਇਸ ਭਾਈਚਾਰੇ ਦੇ ਜ਼ਿਆਦਾਤਰ ਲੋਕ ਖੇਤੀ, ਮਜ਼ਦੂਰੀ ਜਾਂ ਬੁਣਕਰੀ ਕਰ ਰਹੇ ਨੇ।
ਹੂੰ ਤੇ ਇਹ ਸਥਿਤੀ ਉਸ ਕਥਿਤ ਸ਼ਾਨਦਾਰ ਸ਼ਾਹੀ ਤੇ ਵਿਦਵਾਨ ਅਤੀਤ ਨਾਲ ਬਿਲਕੁਲ ਮੇਲ ਨਹੀਂ ਖਾਂਦੀ ਜੋ ਸਰੋਤ ਬਿਆਨ ਕਰ ਰਿਹਾ ਹੈ।
ਜੀ, ਤੇ ਸ਼ਾਇਦ ਇਹੀ ਵਿਪਰੀਤਤਾ, ਇਹੀ ਕੰਟਰਾਸਟ ਇਸ ਪੂਰੇ ਬਿਰਤਾਂਤ ਦਾ ਮੂਲ ਹੈ। ਇੱਕ ਗੁਆਚਿਆ ਹੋਇਆ ਗੌਰਵ ਤੇ ਇੱਕ ਸੰਘਰਸ਼ ਵਾਲਾ ਵਰਤਮਾਨ।
ਇਸ ਕਹਾਣੀ 'ਚ ਇੱਕ ਹੋਰ ਮੋੜ ਆਉਂਦਾ ਹੈ ਜਦੋਂ ਸਿਕੰਦਰ ਲੋਧੀ ਦਾ ਨਾਮ ਆਉਂਦਾ ਹੈ।
ਹਾਂਜੀ, ਇਹ ਬਹੁਤ ਅਹਿਮ ਹੈ। ਸਰੋਤ ਦਾਅਵਾ ਕਰਦਾ ਹੈ ਕਿ ਚਮਾਰ ਸ਼ਬਦ ਦਾ ਇਸਤੇਮਾਲ ਸਿਕੰਦਰ ਲੋਧੀ ਤੋਂ ਪਹਿਲਾਂ ਨਹੀਂ ਮਿਲਦਾ।
ਅੱਛਾ, ਉਸ ਦਾ ਰਾਜਕਾਲ ਚੌਦਾਂ ਸੌ ਉਨਾਨਵੇਂ ਪੰਦਰਾਂ ਸੌ ਸਤਾਰਾਂ ਦੱਸਿਆ ਸਰੋਤ ਨੇ।
ਹਾਂ, ਤੇ ਸਰੋਤ ਸਿੱਧਾ ਲੋਧੀ ਨੂੰ ਜ਼ਿੰਮੇਵਾਰ ਦੱਸਦਾ ਹੈ ਇਸ ਨਾਮ ਲਈ। ਕਹਿੰਦਾ ਹੈ ਕਿ ਉਸਨੇ ਚੰਮਰ ਵੰਸ਼ ਦੇ ਖੱਤਰੀਆਂ ਨੂੰ ਜ਼ਲੀਲ ਕਰਨ ਲਈ ਇਹ ਨਾਮ ਵਰਤਿਆ।
ਤੇ ਇਸ ਦੇ ਲਈ ਕੋਈ ਹਵਾਲੇ ਵੀ ਦਿੱਤੇ ਨੇ?
ਹਾਂ, ਦੋ ਲੇਖਕਾਂ ਦਾ ਜ਼ਿਕਰ ਹੈ, ਇੱਕ Colonel James Tod, The History of Rajasthan ਵਾਲੇ, ਤੇ ਦੂਜੇ ਡਾਕਟਰ ਵਿਜੇ ਸੋਨਕਰ ਸ਼ਾਸਤਰੀ, ਜਿਨ੍ਹਾਂ ਦੀ ਕਿਤਾਬ ਦਾ ਨਾਮ ਹੈ ਹਿੰਦੂ ਚਰਮਕਾਰ ਜਾਤੀ, ਏਕ ਸਵਰਨਿਮ ਗੌਰਵਸ਼ਾਲੀ ਰਾਜਵੰਸ਼ੀ ਇਤਿਹਾਸ।
ਹਾਂਜੀ। ਠੀਕ। ਗੱਲ ਨੂੰ ਹੋਰ ਪੁਰਾਣੀ ਕਰਨ ਲਈ ਮਹਾਭਾਰਤ ਦਾ ਵੀ ਜ਼ਿਕਰ ਹੈ।
ਹਾਂ, ਦਾਅਵਾ ਹੈ ਕਿ ਮਹਾਭਾਰਤ ਦੇ ਅਨੁਸ਼ਾਸਨ ਪਰਵ ਵਿੱਚ ਵੀ ਚੰਵਰ ਵੰਸ਼ ਦਾ ਜ਼ਿਕਰ ਮਿਲਦਾ ਹੈ। ਇਹ ਸ਼ਾਇਦ ਵੰਸ਼ ਦੀ ਪ੍ਰਾਚੀਨਤਾ ਸਥਾਪਿਤ ਕਰਨ ਲਈ ਹੈ।
ਅੱਛਾ, ਤੇ ਚਮੜੇ ਦੇ ਕੰਮ ਬਾਰੇ ਕੀ ਕਿਹਾ ਗਿਆ ਹੈ? ਡਾਕਟਰ ਹਮੀਦਾ ਖਾਤੂਨ ਦਾ ਜ਼ਿਕਰ ਸੀ।
ਹਾਂ, ਉਹਨਾਂ ਦੀ ਕਿਤਾਬ ਅਰਬਨਾਈਜੇਸ਼ਨ ਦਾ ਹਵਾਲਾ ਹੈ। ਉਸ ਮੁਤਾਬਕ ਮੱਧਕਾਲੀ ਇਸਲਾਮੀ ਰਾਜ ਤੋਂ ਪਹਿਲਾਂ ਭਾਰਤ 'ਚ ਚਮੜੇ ਜਾਂ ਸਫਾਈ ਦੇ ਕੰਮ ਨਾਲ ਜੁੜੀ ਕੋਈ ਖਾਸ ਜਾਤੀ ਘੱਟ ਹੀ ਮਿਲਦੀ ਹੈ।
ਕਿਉਂਕਿ ਹਿੰਦੂ ਧਰਮ ਵਿੱਚ ਚਮੜੇ ਨੂੰ ਆਮ ਤੌਰ ਤੇ ਸ਼ੁੱਧ ਨਹੀਂ ਮੰਨਿਆ ਜਾਂਦਾ ਸੀ।
ਬਿਲਕੁਲ, ਇਹੀ ਤਰਕ ਹੈ ਸਰੋਤ ਦਾ ਕਿ ਮੁਸਲਿਮ ਸ਼ਾਸਕਾਂ ਦੇ ਆਉਣ ਨਾਲ ਚਮੜੇ ਦੇ ਉਤਪਾਦਨ ਨੂੰ ਹੱਲਾਸ਼ੇਰੀ ਮਿਲੀ।
ਤਾਂ ਫਿਰ ਸਰੋਤ ਦਾ ਪੁਆਇੰਟ ਇਹ ਬਣਦਾ ਹੈ ਕਿ ਜੇ ਇਹ ਲੋਕ ਉੱਚ ਵੰਸ਼ ਦੇ ਹਿੰਦੂ ਸਨ ਤਾਂ ਉਹ ਇਹ ਕੰਮ ਕਿਉਂ ਕਰਦੇ?
ਹਾਂਜੀ, ਇਹੀ ਗੱਲ ਇਸ ਵਿਚਾਰ ਨੂੰ ਮਜ਼ਬੂਤ ਕਰਦੀ ਹੈ ਕਿ ਇਹ ਕੰਮ ਉਹਨਾਂ ਤੇ ਬਾਅਦ ਵਿੱਚ ਥੋਪਿਆ ਗਿਆ। ਤੇ ਇਸੇ ਸੰਦਰਭ ਵਿੱਚ ਫਿਰ ਸੰਤ ਰਵਿਦਾਸ ਜੀ ਦੀ ਕਹਾਣੀ ਆਉਂਦੀ ਹੈ।
ਹਾਂ, ਉਹ ਵਿਰਤਾਂਤ ਦਾ ਕੇਂਦਰੀ ਹਿੱਸਾ ਲੱਗਦੀ ਹੈ।
ਬਿਲਕੁਲ, ਸਰੋਤ ਦੱਸਦਾ ਹੈ ਕਿ ਚੰਬਰ ਵੰਸ਼ ਦੇ ਇੱਕ ਰਾਜਾ ਸਨ, ਚਵਣ ਸਿੰਘ।
ਅੱਛਾ।
ਉਹਨਾਂ ਦੇ ਪਰਿਵਾਰਕ ਸਬੰਧ ਮੇਵਾੜ ਦੇ ਬੱਪਾ ਰਾਵਲ ਵੰਸ਼ ਨਾਲ ਸਨ ਤੇ ਇਸੇ ਲੜੀ ਵਿੱਚ ਮੇਵਾੜ ਦੇ ਰਾਣਾ ਸਾਂਗਾ ਤੇ ਉਹਨਾਂ ਦੀ ਪਤਨੀ ਜਾਲੀ ਰਾਣੀ।
ਹਾਂ, ਉਹਨਾਂ ਨੇ ਸੰਤ ਰਵਿਦਾਸ ਜੀ ਨੂੰ ਆਪਣਾ ਗੁਰੂ ਮੰਨਿਆ ਸੀ। ਸਰੋਤ ਸੰਤ ਜੀ ਨੂੰ ਚਵਨ ਸਿੰਘ ਨਾਲ ਜੋੜਦਾ ਹੈ।
ਜੀ, ਇਹੀ ਦਾਅਵਾ ਹੈ। ਇੰਨਾ ਹੀ ਨਹੀਂ, ਉਹਨਾਂ ਨੂੰ ਮੇਵਾੜ ਦੇ ਰਾਜਗੁਰੂ ਦੀ ਉਪਾਧੀ ਵੀ ਦਿੱਤੀ।
ਰਾਜਗੁਰੂ ਦੀ?
ਹਾਂਜੀ, ਤੇ ਚਿਤੌੜਗੜ੍ਹ ਦੇ ਕਿਲ੍ਹੇ ਵਿੱਚ ਰਹਿਣ ਦੀ ਬੇਨਤੀ ਵੀ ਕੀਤੀ। ਸਰੋਤ ਕਹਿੰਦਾ ਹੈ ਕਿ ਉਹ ਕਈ ਮਹੀਨੇ ਉੱਥੇ ਰਹੇ ਵੀ।
ਅੱਛਾ, ਪਰ ਸੰਤ ਰਵਿਦਾਸ ਜੀ ਦੀ ਇਹ ਲੋਕਪ੍ਰਿਯਤਾ ਤੇ ਸ਼ਾਹੀ ਸਨਮਾਨ ਦਿੱਲੀ ਦੇ ਸੁਲਤਾਨ ਸਿਕੰਦਰ ਲੋਧੀ ਨੂੰ ਚੰਗਾ ਨਹੀਂ ਲੱਗਾ ਹੋਣਾ।
ਸਰੋਤ ਇਹੀ ਕਹਿੰਦਾ ਹੈ, ਉਸ ਨੂੰ ਡਰ ਸੀ ਕਿ ਵੱਡੀ ਗਿਣਤੀ 'ਚ ਲੋਕ ਸੰਤ ਜੀ ਦੇ ਪ੍ਰਭਾਵ ਹੇਠ ਆ ਰਹੇ ਨੇ।
ਤੇ ਉਸਨੇ ਕੀ ਕੀਤਾ ਫਿਰ?
ਸਰੋਤ ਮੁਤਾਬਿਕ ਲੋਧੀ ਨੇ ਸਾਧਨਾ ਫਕੀਰ ਨਾਂ ਦੇ ਇੱਕ ਮੁੱਲਾ ਨੂੰ ਭੇਟਿਆ।
ਕਿਸ ਕੰਮ ਲਈ?
ਸੰਤ ਰਵਿਦਾਸ ਜੀ ਨੂੰ ਮੁਸਲਮਾਨ ਬਣਾਉਣ ਲਈ। ਪਰ ਕਹਾਣੀ ਉਲਟੀ ਪੈ ਗਈ।
ਕਿਵੇਂ?
ਸਰੋਤ ਕਹਿੰਦਾ ਹੈ ਕਿ ਉਹ ਫਕੀਰ ਖੁਦ ਸੰਤ ਜੀ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਆਪ ਹਿੰਦੂ ਬਣ ਗਿਆ ਤੇ ਨਾਮ ਰੱਖ ਲਿਆ ਰਾਮਦਾਸ।
ਓਹ, ਫਿਰ ਤਾਂ ਲੋਧੀ ਨੂੰ ਗੁੱਸਾ ਆਇਆ ਹੋਣਾ।
ਬਿਲਕੁਲ। ਸਰੋਤ ਅਨੁਸਾਰ ਇਸ ਤੋਂ ਬਾਅਦ ਉਸਨੇ ਸੰਤ ਰਵਿਦਾਸ ਜੀ ਨੂੰ ਕੈਦ ਕਰ ਲਿਆ।
ਸਿਰਫ ਸੰਤ ਜੀ ਨੂੰ?
ਨਹੀਂ, ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਅਨੁਯਾਈਆਂ ਨੂੰ ਚਮਾਰ ਤੇ ਚੰਡਾਲ ਐਲਾਨ ਕਰ ਦਿੱਤਾ।
ਐਲਾਨ ਦਿੱਤਾ ਤੇ ਫਿਰ?
ਫਿਰ ਉਹਨਾਂ ਨੂੰ ਕੈਦ ਕਰਕੇ ਜਬਰੀ ਮਰੇ ਪਸ਼ੂਆਂ ਦੀ ਖੱਲ ਉਤਾਰਨ, ਚਮੜਾ ਸਾਫ਼ ਕਰਨ, ਜੁੱਤੀਆਂ ਬਣਾਉਣ ਦੇ ਕੰਮ ਤੇ ਲਾ ਦਿੱਤਾ।
ਯਾਨੀ ਸ਼ਰਤ ਰੱਖ ਦਿੱਤੀ ਕਿ ਜਾਂ ਤਾਂ ਇਸਲਾਮ ਕਬੂਲ ਕਰੋ ਜਾਂ ਫਿਰ ਇਹ ਕੰਮ ਕਰੋ।
ਹਾਂਜੀ, ਸਰੋਤ ਇਹੀ ਦੱਸਦਾ ਹੈ, ਬਹੁਤ ਸਖਤ ਸ਼ਰਤ।
ਇਸ ਮੌਕੇ ਤੇ ਸੰਤ ਰਵਿਦਾਸ ਜੀ ਦੇ ਕਿਸੇ ਦੋਹੇ ਦਾ ਵੀ ਜ਼ਿਕਰ ਹੈ?
ਹਾਂ, ਇੱਕ ਦੋਹਾ ਦਿੱਤਾ ਗਿਆ ਹੈ ਜਿਸ ਦਾ ਭਾਵ ਸਰੋਤ ਇਹ ਦੱਸਦਾ ਹੈ ਕਿ ਵੇਦ ਧਰਮ ਸਭ ਤੋਂ ਵੱਡਾ ਹੈ, ਉਹ ਇਸ ਨੂੰ ਕੁਰਾਨ ਪੜ੍ਹਨ ਲਈ ਕਿਉਂ ਛੱਡਣਗੇ? ਭਾਵੇਂ ਸਰੀਰ ਦੇ ਟੋਟੇ-ਟੋਟੇ ਹੋ ਜਾਣ, ਉਹ ਧਰਮ ਨਹੀਂ ਛੱਡਣਗੇ।
ਇਹ ਤਾਂ ਸਿੱਧਾ ਵਿਰੋਧ ਹੋਇਆ।
ਹਾਂ, ਕਹਾਣੀ ਅੱਗੇ ਜਾਂਦੀ ਹੈ ਕਿ ਜਦੋਂ ਇਸ ਕਥਿਤ ਜ਼ੁਲਮ ਦੀ ਖਬਰ ਚੰਵਰ ਵੰਸ਼ ਦੇ ਖੱਤਰੀਆਂ ਤੱਕ ਪਹੁੰਚੀ, ਤਾਂ ਉਹਨਾਂ ਨੇ ਦਿੱਲੀ ਨੂੰ ਘੇਰ ਲਿਆ।
ਹੂੰ ਅੱਛਾ।
ਤੇ ਸਰੋਤ ਮੁਤਾਬਿਕ ਇਸ ਤੋਂ ਡਰ ਕੇ ਲੋਧੀ ਨੂੰ ਸੰਤ ਰਵਿਦਾਸ ਜੀ ਨੂੰ ਛੱਡਣਾ ਪਿਆ।
ਇੱਕ ਹੋਰ ਦੋਹੇ ਦਾ ਵੀ ਜ਼ਿਕਰ ਸੀ ਜਿਸ ਵਿੱਚ ਲੋਧੀ ਦੇ ਦਬਾਅ ਦੀ ਗੱਲ ਸੀ।
ਹਾਂ, ਉਸ ਦਾ ਭਾਵ ਸਰੋਤ ਇਹ ਦੱਸਦਾ ਹੈ ਕਿ ਬਾਦਸ਼ਾਹ ਕਹਿ ਰਿਹਾ ਹੈ ਕਿ ਇਸਲਾਮ ਉਸ ਦਾ ਪਿਆਰਾ ਧਰਮ ਹੈ ਤੇ ਜੇ ਰਵਿਦਾਸ ਇਸ ਦਾ ਖੰਡਨ ਕਰੇਗਾ ਤਾਂ ਜਾਨੋਂ ਮਾਰਿਆ ਜਾਵੇਗਾ। ਜਦੋਂ ਤੱਕ ਰਾਮ ਨਾਮ ਜਪੇਗਾ, ਖਾਣਾ ਪਾਣੀ ਬੰਦ।
ਤੇ ਦਾਣਾ ਪਾਣੀ ਉਦੋਂ ਮਿਲੇਗਾ ਜਦੋਂ ਇਸਲਾਮ ਕਬੂਲ ਕਰਕੇ ਕਲਮਾ ਪੜ੍ਹੇਗਾ।
ਹਾਂਜੀ, ਤੇ ਨਮਾਜ਼ ਅਦਾ ਕਰੇਗਾ। ਇਹ ਸਰੋਤ ਦੀ ਵਿਆਖਿਆ ਹੈ ਉਸ ਦੋਹੇ ਦੀ।
ਇਹ ਸਭ ਸੁਣ ਕੇ ਇੱਕ ਸਵਾਲ ਉੱਠਦਾ ਹੈ ਕਿ ਇਤਿਹਾਸਿਕ ਬਿਰਤਾਂਤ ਕਿਵੇਂ ਬਣਦੇ ਨੇ ਤੇ ਉਹਨਾਂ ਦਾ ਮਕਸਦ ਕੀ ਹੁੰਦਾ ਹੈ।
ਬਿਲਕੁਲ। ਇਹ ਸਰੋਤ ਸੰਤ ਰਵਿਦਾਸ ਜੀ ਦੇ ਜੀਵਨ ਤੇ ਬਾਣੀ ਦੀ ਵਿਆਖਿਆ ਇਸ ਤਰ੍ਹਾਂ ਕਰ ਰਿਹਾ ਹੈ ਕਿ ਉਹ ਉਸ ਸਮੇਂ ਦੇ ਕਥਿਤ ਧਾਰਮਿਕ ਟਕਰਾਓ, ਜਬਰੀ ਧਰਮ ਪਰਿਵਰਤਨ ਤੇ ਵਿਰੋਧ ਕਰਨ ਵਾਲਿਆਂ ਨੂੰ ਸਮਾਜਿਕ ਤੌਰ ਤੇ ਨੀਵਾਂ ਦੱਸਣ ਦੀ ਕਾਰਵਾਈ ਨੂੰ ਉਜਾਗਰ ਕਰੇ।
ਤਾਂ ਸਰੋਤ ਦਾ ਆਖਰੀ ਨਤੀਜਾ ਇਹੀ ਹੈ ਕਿ ਇਹ ਬਹਾਦਰ ਚੰਵਰ ਵੰਸ਼ੀ ਖੱਤਰੀ ਸਨ ਜਿਨ੍ਹਾਂ ਨੂੰ ਲੋਧੀ ਨੇ ਚਮਾਰ ਬਣਾ ਦਿੱਤਾ।
ਹਾਂ, ਤੇ ਇਸ ਤੋਂ ਅੱਗੇ ਸਰੋਤ ਹਿੰਦੂ ਸਮਾਜ ਤੇ ਵੀ ਟਿੱਪਣੀ ਕਰਦਾ ਹੈ ਕਿ ਉਸਨੇ ਵੀ ਇਹਨਾਂ ਲੋਕਾਂ ਨੂੰ ਅਛੂਤ ਬਣਾ ਕੇ ਇਸਲਾਮੀ ਸ਼ਾਸਕਾਂ ਦੇ ਕਥਿਤ ਜ਼ੁਲਮ ਨੂੰ ਹੋਰ ਪੱਕਾ ਕਰਨ 'ਚ ਮਦਦ ਕੀਤੀ।
ਉਹ ਕੀ? ਅੱਛਾ।
ਪਰ ਨਾਲ ਹੀ ਸਰੋਤ ਇਸ ਭਾਈਚਾਰੇ ਦੀ ਤਾਰੀਫ ਵੀ ਕਰਦਾ ਹੈ ਕਿ ਇੰਨਾ ਅਪਮਾਨ ਸਹਿ ਕੇ ਵੀ ਉਹਨਾਂ ਨੇ ਕਥਿਤ ਤੌਰ ਤੇ ਧਰਮ ਨਹੀਂ ਛੱਡਿਆ ਤੇ ਅੱਜ ਵੀ ਹਿੰਦੂ ਧਰਮ ਦਾ ਹਿੱਸਾ ਹਨ।
ਕਿਸ ਗੱਲ ਲਈ?
ਯਾਨੀ ਦੁੱਖ ਤੇ ਗੌਰਵ ਦੋਵੇਂ ਨਾਲ-ਨਾਲ।
ਇਹ ਕਹਾਣੀ ਫੇਰ ਮੱਧਕਾਲ ਤੋਂ ਸਾਨੂੰ ਆਧੁਨਿਕ ਯੁੱਗ ਵੱਲ ਲੈ ਆਉਂਦੀ ਹੈ। ਚਮਾਰ ਰੈਜੀਮੈਂਟ ਦਾ ਜ਼ਿਕਰ ਆਉਂਦਾ ਹੈ।
ਹਾਂਜੀ, ਇਹ ਵੀ ਇੱਕ ਦਿਲਚਸਪ ਪਹਿਲੂ ਹੈ। ਸਰੋਤ ਦੱਸਦਾ ਹੈ ਇੱਕ ਮਾਰਚ ਉੱਨੀ ਸੌ ਤਰਤਾਲੀ ਨੂੰ ਬ੍ਰਿਟਿਸ਼ ਭਾਰਤੀ ਫੌਜ ਵਿੱਚ ਚਮਾਰ ਰੈਜੀਮੈਂਟ ਬਣੀ।
ਤੇ ਇਸ ਨੂੰ ਕਾਫੀ ਯੋਗ ਮੰਨਿਆ ਜਾਂਦਾ ਸੀ।
ਹਾਂ, ਇੱਕ ਮਜ਼ਬੂਤ ਬਟਾਲੀਅਨ ਮੰਨਿਆ ਜਾਂਦਾ ਸੀ ਸਰੋਤ ਅਨੁਸਾਰ।
ਇਸ ਨਾਲ ਜੁੜੀ ਸਿੰਗਾਪੁਰ ਵਾਲੀ ਘਟਨਾ ਕੀ ਸੀ?
ਸਰੋਤ ਕਹਿੰਦਾ ਹੈ ਕਿ ਰੈਜੀਮੈਂਟ ਨੂੰ ਸਿੰਗਾਪੁਰ ਭੇਜਿਆ ਗਿਆ ਸੀ ਨੇਤਾਜੀ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਯਾਨੀ I H C ਖਿਲਾਫ ਲੜਨ ਲਈ।
ਓਕੇ।
ਉੱਥੇ ਸਰੋਤ ਅਨੁਸਾਰ ਰੈਜੀਮੈਂਟ ਦੇ ਇੱਕ ਅਧਿਕਾਰੀ ਸਨ ਕੈਪਟਨ ਮੋਹਨ ਲਾਲ ਕੁਰੀਲ।
ਹਾਂਜੀ।
ਉਹਨਾਂ ਨੇ ਮਹਿਸੂਸ ਕੀਤਾ ਕਿ ਅੰਗਰੇਜ਼ ਤਾਂ ਭਾਰਤੀਆਂ ਨੂੰ ਹੀ ਭਾਰਤੀਆਂ ਨਾਲ ਲੜਵਾ ਕੇ ਮਰਵਾ ਰਹੇ ਨੇ।
ਹਾਂ, ਆਪਣੇ ਲੋਕਾਂ ਖਿਲਾਫ।
ਹਾਂ, ਇਸ ਗੱਲ ਨੂੰ ਸਮਝ ਕੇ ਸਰੋਤ ਦਾਅਵਾ ਕਰਦਾ ਹੈ ਕਿ ਕੈਪਟਨ ਕੁਰੀਲ ਨੇ ਅੰਗਰੇਜ਼ ਅਫਸਰਾਂ ਦਾ ਹੁਕਮ ਮੰਨਣ ਤੋਂ ਇਨਕਾਰ ਕਰ ਦਿੱਤਾ।
ਅੱਛਾ, ਤੇ ਉਹਨਾਂ ਖਿਲਾਫ ਕਾਰਵਾਈ ਕੀਤੀ?
ਜੀ, ਜਿਸ ਕਰਕੇ ਸਰੋਤ ਮੁਤਾਬਿਕ ਸੈਂਕੜੇ ਭਾਰਤੀ ਸੈਨਿਕਾਂ ਦੀ ਜਾਨ ਬਚ ਗਈ।
ਪਰ ਇਸ ਦਾ ਨਤੀਜਾ ਕੀ ਨਿਕਲਿਆ ਫਿਰ?
ਨਤੀਜਾ ਇਹ ਹੋਇਆ ਸਰੋਤ ਦੇ ਹਿਸਾਬ ਨਾਲ ਕਿ ਚਮਾਰ ਰੈਜੀਮੈਂਟ ਤੁਰੰਤ ਭੰਗ ਕਰ ਦਿੱਤੀ ਗਈ।
ਭੰਗ ਕਰ ਦਿੱਤੀ।
ਹਾਂਜੀ, ਤੇ ਕੈਪਟਨ ਮੋਹਨ ਲਾਲ ਕੁਰੀਲ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਓ।
ਉਹਨਾਂ ਨੂੰ ਫਿਰ ਭਾਰਤ ਦੀ ਆਜ਼ਾਦੀ ਤੋਂ ਬਾਅਦ ਹੀ ਛੱਡਿਆ ਗਿਆ।
ਤਾਂ ਸਰੋਤ ਅ, ਇਸ ਘਟਨਾ ਨੂੰ ਵੀ ਉਸੇ ਲੜੀ ਵਿੱਚ ਜੋੜਦਾ ਹੈ, ਪਹਿਲਾਂ ਧਰਮ ਲਈ ਮੁਗਲਾਂ ਖਿਲਾਫ, ਫਿਰ ਦੇਸ਼ ਵਾਸੀਆਂ ਲਈ ਅੰਗਰੇਜ਼ਾਂ ਖਿਲਾਫ।
ਹਾਂ, ਇੱਕ ਤਰ੍ਹਾਂ ਨਾਲ ਗੌਰਵ, ਵਿਰੋਧ ਤੇ ਬਹਾਦਰੀ ਦੀ ਕਹਾਣੀ ਨੂੰ ਜਾਰੀ ਰੱਖਣ ਦੀ ਕੋਸ਼ਿਸ਼ ਹੈ ਇਹ।
ਸਹੀ ਗੱਲ ਹੈ। ਇਹ ਪੂਰਾ ਬਿਰਤਾਂਤ ਜਿਵੇਂ ਇਸ ਸਰੋਤ ਨੇ ਪੇਸ਼ ਕੀਤਾ ਹੈ, ਇੱਕ ਖਾਸ ਭਾਈਚਾਰੇ ਦੇ ਇਤਿਹਾਸ ਨੂੰ ਬਿਲਕੁਲ ਵੱਖਰੇ ਨਜ਼ਰੀਏ ਤੋਂ ਦੇਖਣ ਦੀ ਕੋਸ਼ਿਸ਼ ਹੈ।
ਹਾਂ, ਸ਼ੋਸ਼ਣ ਤੋਂ ਹਟਾ ਕੇ ਗੌਰਵ ਤੇ ਵਿਰੋਧ ਵੱਲ ਲਿਜਾਣ ਦੀ ਕੋਸ਼ਿਸ਼।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਅੱਜ ਅਸੀਂ ਇੱਕ ਖਾਸ ਸਰੋਤ ਅੰਬੇਡਕਰ ਸਾਹਿਬ YouTube channel ਦੇ ਵੀਡੀਓ ਟ੍ਰਾਂਸਕ੍ਰਿਪਟ ਦੇ ਆਧਾਰ ਤੇ ਚਮਾਰ ਭਾਈਚਾਰੇ ਦੇ ਇਤਿਹਾਸ ਬਾਰੇ ਕੁਝ ਮੁੱਖ ਦਾਅਵਿਆਂ ਤੇ ਨਜ਼ਰ ਮਾਰੀ।
ਹਾਂਜੀ, ਅਸੀਂ ਦੇਖਿਆ ਕਿ ਕਿਵੇਂ ਸਰੋਤ ਖੱਤਰੀ ਮੂਲ ਦੀ ਗੱਲ ਕਰਦਾ ਹੈ, ਇੱਕ ਸ਼ਕਤੀਸ਼ਾਲੀ ਚਮਰ ਰਾਜਵੰਸ਼ ਦਾ ਜ਼ਿਕਰ ਕਰਦਾ ਹੈ ਜਿਸ ਦਾ ਦਾਇਰਾ ਮੱਧ ਏਸ਼ੀਆ ਤੱਕ ਦੱਸਿਆ ਗਿਆ।
ਤੇ ਉਹ ਗਿਆਨ ਵਿਗਿਆਨ ਵਿੱਚ ਵੀ ਨਿਪੁੰਨ ਸਨ ਸਰੋਤ ਮੁਤਾਬਿਕ। ਫਿਰ ਅਸੀਂ ਸਿਕੰਦਰ ਲੋਧੀ ਵਾਲੀ ਕਹਾਣੀ ਸੁਣੀ, ਕਥਿਤ ਤੌਰ ਤੇ ਚਮਾਰ ਨਾਮ ਦੇਣਾ, ਧਰਮ ਪਰਿਵਰਤਨ ਦਾ ਦਬਾਅ।
ਤੇ ਸੰਤ ਰਵਿਦਾਸ ਜੀ ਦਾ ਦ੍ਰਿੜ ਵਿਰੋਧ, ਉਸ ਬਾਰੇ ਸਰੋਤ ਦੇ ਦਾਅਵੇ ਦੇਖੇ।
ਤੇ ਅਖੀਰ ਵਿੱਚ ਆਧੁਨਿਕ ਸਮੇਂ ਵਿੱਚ ਚਮਾਰ ਰੈਜੀਮੈਂਟ ਦੀ ਗੱਲ ਤੇ ਸਿੰਗਾਪੁਰ ਵਾਲੀ ਘਟਨਾ ਦਾ ਜ਼ਿਕਰ।
ਹਾਂ, ਜਿਸ ਨੂੰ ਸਰੋਤ ਭਾਈਚਾਰੇ ਦੀ ਬਹਾਦਰੀ ਦੀ ਇੱਕ ਹੋਰ ਮਿਸਾਲ ਵਜੋਂ ਪੇਸ਼ ਕਰਦਾ ਹੈ।
ਇੱਕ ਵਾਰ ਫਿਰ ਯਾਦ ਕਰਾ ਦਈਏ ਕਿ ਇਹ ਸਾਰੀ ਚਰਚਾ ਸਿਰਫ ਸਾਨੂੰ ਦਿੱਤੇ ਗਏ ਇੱਕ ਸਰੋਤ ਤੇ ਆਧਾਰਿਤ ਸੀ।
ਬਿਲਕੁਲ।
ਅਸੀਂ ਇਹਨਾਂ ਦਾਅਵਿਆਂ ਦੀ ਇਤਿਹਾਸਿਕ ਸੱਚਾਈ ਪਰਖਣ ਦੀ ਕੋਸ਼ਿਸ਼ ਨਹੀਂ ਕੀਤੀ, ਸਿਰਫ ਉਹਨਾਂ ਨੂੰ ਪੇਸ਼ ਕੀਤਾ ਹੈ ਜਿਵੇਂ ਉਹ ਸਰੋਤ ਵਿੱਚ ਹਨ।
ਜੀ ਹਾਂ, ਇਹ ਸਰੋਤ ਇੱਕ ਵਿਕਲਪਿਕ ਇਤਿਹਾਸਿਕ ਬਿਰਤਾਂਤ ਪੇਸ਼ ਕਰਦਾ ਹੈ, ਜੋ ਪਛਾਣ, ਇਤਿਹਾਸਿਕ ਦਮਨ ਦੇ ਕਾਰਨਾਂ ਤੇ ਧਾਰਮਿਕ ਟਕਰਾਵ ਦੇ ਮੁੱਦਿਆਂ ਨੂੰ ਜੋੜਦਾ ਹੈ।
ਇੱਕ ਗੁਆਚੇ ਹੋਏ ਗੌਰਵ ਨੂੰ ਮੁੜ ਲੱਭਣ ਦੀ ਕੋਸ਼ਿਸ਼ ਜਾਪਦੀ ਹੈ।
ਹਾਂ, ਕਹਿ ਸਕਦੇ ਹਾਂ। ਤੇ ਅੰਤ ਵਿੱਚ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਤਰ੍ਹਾਂ ਦੇ ਵੱਖੋ ਵੱਖਰੇ ਇਤਿਹਾਸਿਕ ਬਿਰਤਾਂਤ, ਖਾਸ ਕਰਕੇ ਉਹ ਜੋ ਮੁੱਖ ਧਾਰਾ ਤੋਂ ਹਟ ਕੇ ਹੁੰਦੇ ਨੇ, ਉਹ ਸਾਡੀ ਅੱਜ ਦੀ ਸਮਝ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ।
ਹੂੰ
ਕਿਸੇ ਭਾਈਚਾਰੇ ਦੀ ਪਹਿਚਾਣ, ਉਸ ਦੇ ਸਮਾਜਿਕ ਇਤਿਹਾਸ ਨੂੰ ਸਮਝਣ ਲਈ ਅਜਿਹੇ ਵੱਖ-ਵੱਖ ਨਜ਼ਰੀਏ, ਭਾਵੇਂ ਉਹ ਕਿਸੇ ਵੀ ਸਰੋਤ ਤੋਂ ਆਉਣ, ਉਹਨਾਂ ਦਾ ਅਧਿਐਨ ਕਰਨਾ ਕਿੰਨਾ ਕੁ ਜ਼ਰੂਰੀ ਹੋ ਸਕਦਾ ਹੈ?
ਹਾਂ, ਇਹ ਸਵਾਲ ਸਾਨੂੰ ਸੋਚਣ ਲਈ ਛੱਡ ਜਾਂਦਾ ਹੈ।